ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja's Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਇਮਲੀ ਤੇ ਹਰੇ ਧਨੀਏ ਦੀ ਚਟਨੀਆਂ। ਆਪਾਂ ਦੋ ਤਰੀਕੇ ਦੀ ਚਟਨੀ ਬਣਾ ਕੇ ਤਿਆਰ ਕਰਾਂਗੇ। ਹੋਲੀ ਦਾ ਤਿਉਹਾਰ ਆ ਰਿਹਾ ਵੈ, ਰਮਜ਼ਾਨ ਦਾ ਵੀ ਤਿਉਹਾਰ ਆ ਰਿਹਾ ਵੈ, ਉਹਦੇ ਵਾਸਤੇ ਆਪਾਂ ਬਹੁਤ ਸਾਰੀਆਂ ਰੈਸਪੀਆਂ ਬਣਾ ਕੇ ਤਿਆਰ ਕਰਦੇ ਹਾਂ। ਉਹਦੇ ਵਾਸਤੇ ਆਪਾਂ ਇਮਲੀ ਦੀ ਚਟਨੀ ਤੇ ਹਰੇ ਧਨੀਏ ਦੀ ਚਟਨੀ ਬਣਾ ਕੇ ਤਿਆਰ ਕਰਾਂਗੇ। ਜੋ ਇਮਲੀ ਦੀ ਚਟਨੀ ਹੈ, ਤੁਸੀਂ ਇਹਨੂੰ ਇੱਕ ਸਾਲ ਵੀ ਤੁਸੀਂ ਸਟੋਰ ਕਰਕੇ ਰੱਖੋਗੇ ਤਾਂ ਵੀ ਇਹ ਖਰਾਬ ਨਹੀਂ ਹੁੰਦੀ ਹੈਗੀ ਹੈ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਇਮਲੀ ਲੈ ਲਾਂਗੇ। ਮੈਂ 250 ਗ੍ਰਾਮ ਇਮਲੀ ਲਿੱਤੀ ਹੈ, ਜਿਹਨੂੰ ਆਪਾਂ 3 ਤੋਂ 4 ਘੰਟੇ ਵਾਸਤੇ ਪਾਣੀ ਵਿੱਚ ਭਿਓ ਕੇ ਰੱਖ ਦੇਣਾ ਵੈ। ਇਹ ਦੇਖੋ, ਜੋ ਚਟਨੀ ਨੂੰ, ਇਮਲੀ ਨੂੰ ਮੈਂ 3-4 ਘੰਟੇ ਵਾਸਤੇ ਭਿਓ ਕੇ ਰੱਖ ਦਿੱਤਾ ਸੀਗਾ। ਜੋ ਸਾਡੀ ਇਮਲੀ ਹੈ ਉਹ ਸਾਡੀ ਫੁੱਲ ਚੁੱਕੀ ਹੈ। ਇਹ ਦੇਖੋ, ਹੁਣ ਅਸੀਂ ਇਹਦਾ ਜੋ ਗੁੱਦਾ ਵੈ ਇਮਲੀ ਦਾ, ਉਹ ਆਪਾਂ ਹੱਥਾਂ ਨਾਲ ਮਿਕਸ ਕਰਕੇ ਉਹ ਗੁੱਦਾ ਅਲੱਗ ਕਰ ਲੈਣਾ ਵੈ ਤੇ ਉਹਦਾ ਰਸ ਕੱਢ ਲੈਣਾ ਵੈ। ਇਸ ਤਰੀਕੇ ਨਾਲ ਇਹਦੇ ਬੀਜ ਤੇ ਜੋ ਇਹਦਾ ਅਲੱਗ ਗੁੱਦਾ ਹੁੰਦਾ ਆਪਾਂ ਅਲੱਗ ਕਰ ਦੇਣਾ ਇਹਦਾ, ਇਸ ਤਰੀਕੇ ਨਾਲ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਹੱਥਾਂ ਨਾਲ ਮਸਲ ਮਸਲ ਕੇ ਇਮਲੀ ਦੇ ਜੋ ਬੀਜ ਨੇ ਉਹ ਆਪਾਂ ਕੱਢ ਲੈਣੇ ਨੇ। ਇਹ ਦੇਖੋ, ਇਹ ਸਾਡੀ ਜੋ ਇਮਲੀ ਦਾ ਬੀਜ ਅਸੀਂ ਕੱਢ ਲਿੱਤੇ ਨੇ ਤੇ ਉਹਦਾ ਰਸ ਰਹਿਣ ਦਿੱਤਾ ਵੈ। ਇਹ ਦੇਖੋ, ਹੁਣ ਅਸੀਂ ਇਹਦਾ ਤੜਕਾ ਵੀ ਤਿਆਰ ਕਰ ਲਾਂਗੇ। ਮੈਂ ਕੜਾਹੀ ਦੇ ਵਿੱਚ ਅੱਧੀ ਕੜਛੀ ਮੈਂ ਇਹਦੇ ਵਿੱਚ ਤੇਲ ਲਿੱਤਾ ਵੈ। ਕੁਕਿੰਗ ਆਇਲ ਤੁਸੀਂ ਜੋ ਯੂਜ਼ ਕਰਦੇ ਹੋ ਤੁਸੀਂ ਉਹ ਲੈ ਸਕਦੇ ਹੋ। ਤੇਲ ਸਾਡਾ ਚੰਗੀ ਤਰ੍ਹਾਂ ਗਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਦਾਂਗੇ। ਅੱਧੀ ਚਮਚ ਮੈਂ ਇਹਦੇ ਵਿੱਚ ਜੀਰਾ ਪਾਇਆ ਵੈ। ਤੇ ਇਹਦੇ ਵਿੱਚ ਅਸੀਂ ਹੁਣ ਜੋ ਇਮਲੀ ਦਾ ਅਸੀਂ ਜੋ ਰਸ ਕੱਢਿਆ ਸੀਗਾ ਉਹ ਵੀ ਪਾ ਦਾਂਗੇ। ਜਿੰਨਾ ਅਸੀਂ ਇਮਲੀ ਦਾ ਰਸ ਪਾਇਆ ਵੈ ਉਨਾ ਹੀ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ, ਕਿਉਂਕਿ ਆਪਾਂ ਇਮਲੀ ਨੂੰ ਚੰਗੀ ਤਰ੍ਹਾਂ ਪਕਾਉਣਾ ਵੈ। ਇਸ ਕਰਕੇ ਆਪਾਂ ਥੋੜ੍ਹਾ ਜਿਹਾ, ਜਿੰਨਾ ਆਪਾਂ ਇਮਲੀ ਦਾ ਰਸ ਸੀਗਾ ਉਨਾ ਹੀ ਅਸੀਂ ਇਹਦੇ 'ਚ ਪਾਣੀ ਪਾ ਦਿੱਤਾ ਵੈ। ਇਹ ਦੇਖੋ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਉਬਾਲਾ ਆਉਣ ਦੇਣਾ ਵੈ। ਆਪਾਂ ਇਸ ਕਰਕੇ ਇਹਨੂੰ ਜ਼ਿਆਦਾ ਦੇਰ ਪਕਾਉਂਦੇ ਹਾਂ ਕਿਉਂਕਿ ਆਪਾਂ ਇਹਨਾਂ ਨੂੰ ਇੱਕ ਸਾਲ ਭਰ ਤੱਕ ਸਟੋਰ ਕਰਕੇ ਰੱਖਦੇ ਹਾਂ। ਇਹ ਬਿਲਕੁਲ ਖਰਾਬ ਨਹੀਂ ਹੁੰਦੀ ਜੇ ਆਪਾਂ ਇਹਨੂੰ ਇਸ ਤਰੀਕੇ ਨਾਲ ਪਕਾ ਕੇ ਰੱਖੀਏ। ਤੇ ਚਾਹੇ ਤੁਸੀਂ ਇਹਨੂੰ 1 ਸਾਲ, 2 ਸਾਲ, ਜਿੰਨਾ ਟਾਈਮ ਤੁਹਾਨੂੰ ਮਰਜ਼ੀ ਤੁਸੀਂ ਇਹਨੂੰ ਰੱਖੋਗੇ ਫਰਿੱਜ ਵਿੱਚ, ਇਹ ਖਰਾਬ ਨਹੀਂ ਹੁੰਦੀ ਹੈਗੀ ਹੈ। ਤੁਸੀਂ ਇਹਨੂੰ ਕਿਸੇ ਦੀ ਵੀ ਰੈਸਪੀ ਵਿੱਚ ਇਹਨੂੰ ਪਾ ਕੇ ਟਰਾਈ ਕਰ ਸਕਦੇ ਹੋ, ਚਾਹੇ ਭੱਲੇ ਬਣਾਓ, ਚਾਟ ਪਾਪੜੀ ਬਣਾਓ, ਤੁਸੀਂ ਉਹਦੇ 'ਚ ਬਣਾ ਕੇ ਟਰਾਈ ਕਰ ਸਕਦੇ ਹੈਗੇ ਹੋ। ਬਹੁਤ ਟੇਸਟੀ ਲੱਗਦੀ ਹੈ ਇਮਲੀ ਦੀ ਚਟਨੀ। ਹੁਣ ਮੈਂ ਇਹਦੇ ਵਿੱਚ 1.5 ਚਮਚ ਦੇਗੀ ਮਿਰਚ ਪਾਈ ਹੈ, ਸਿਰਫ ਕਲਰ ਦੇਣ ਵਾਸਤੇ, ਕਿਉਂਕਿ ਜੋ ਇਹਦੇ ਨਾਲ ਕਲਰ ਕੀ ਬਹੁਤ ਵਧੀਆ ਆ ਜਾਂਦਾ ਵੈ। ਇਹ ਦੇਖੋ, ਮੈਂ 1.5 ਚਮਚ ਇਹਦੇ 'ਚ ਦੇਗੀ ਮਿਰਚ ਪਾਈ ਸੀ, ਕਸ਼ਮੀਰੀ ਮਿਰਚ ਚਾਹੇ ਪਾ ਲਓ ਤੁਸੀਂ ਇਹਦੀ ਜਗ੍ਹਾ 'ਤੇ।
ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਉਬਾਲੇ ਆਉਣ ਦੇਣਾ ਵਾ। ਇਹ ਦੇਖੋ, ਸਾਡੀ ਜੋ ਇਮਲੀ ਦੀ ਚਟਨੀ ਨੂੰ ਉਬਾਲੇ ਆਉਣੇ ਸ਼ੁਰੂ ਹੋ ਚੁੱਕੇ ਨੇ।
ਹੁਣ ਅਸੀਂ ਇਹਦੇ ਵਿੱਚ ਚੀਨੀ ਪਾ ਦਾਂਗੇ। ਮੈਂ 200 ਗ੍ਰਾਮ ਚੀਨੀ ਪਾਈ ਹੈ, ਤੁਸੀਂ ਇਹਦੀ ਜਗ੍ਹਾ 'ਤੇ ਗੁੜ ਵੀ ਪਾ ਸਕਦੇ ਹੈਗੇ ਹੋ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੋ। ਚਾਹੇ ਤੇ ਇਹਦੇ ਵਿੱਚ ਗੁੜ ਵੀ ਪਾ ਸਕਦੇ ਹੋ ਜਾਂ ਗੁੜ ਵਾਲੀ ਜੋ ਸ਼ੱਕਰ ਹੁੰਦੀ ਹੈ ਉਹ ਵੀ ਪਾ ਸਕਦੇ ਹੋ, ਜਾਂ ਤੁਸੀਂ ਅਗਰ ਮਿੱਠਾ ਬਿਲਕੁਲ ਨਹੀਂ ਲੈਣਾ ਚਾਹੁੰਦੇ, ਤੁਸੀਂ ਖਜੂਰ ਵੀ ਪਾ ਸਕਦੇ ਹੋ ਇਹਦੀ ਜਗ੍ਹਾ 'ਤੇ। ਉਹਦੇ ਬੀਜ ਕੱਢ ਕੇ ਤੁਸੀਂ ਉਹ ਪਾ ਸਕਦੇ ਹੈਗੇ ਇਹਦੇ ਵਿੱਚ, ਉਹਦੇ ਨਾਲ ਵੀ ਮਿੱਠਾ ਬਹੁਤ ਸਹੀ ਹੋ ਜਾਂਦਾ ਵੈ।
ਮੈਂ 1 ਤੋਂ 1.5 ਚਮਚ ਅਸੀਂ ਇਹਦੇ ਵਿੱਚ ਨਮਕ ਪਾਉਣਾ ਵੈ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੀ ਪਾ ਸਕਦੇ ਹੈਗੇ ਹੋ। ਇਹ ਦੇਖੋ, ਅਤੇ ਹੁਣ ਮੈਂ ਇਹਦੇ ਵਿੱਚ 1 ਚਮਚ ਮੈਂ ਇਹਦੇ ਵਿੱਚ ਲਾਲ ਮਿਰਚ ਪਾਈ ਹੈ, ਤਿੱਖੀ ਜੋ ਲਾਲ ਮਿਰਚ ਹੁੰਦੀ ਹੈ ਉਹ ਪਾਈ ਹੈ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਉਬਾਲੇ ਆਉਣ ਦੇਣਾ ਵਾ। ਇਹ ਦੇਖੋ, ਸਾਡੇ ਜੋ ਚਟਨੀ ਹੈ ਉਹਨੂੰ ਉਬਾਲੇ ਚੰਗੀ ਤਰ੍ਹਾਂ ਆ ਚੁੱਕੇ ਨੇ। ਉੱਪਰ ਝਾਗ ਤੁਸੀਂ ਦੇਖ ਸਕਦੇ ਹੋ, ਝਾਗ ਆ ਚੁੱਕੀ ਹੈ। ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਪੱਕਣ ਦੇਣਾ ਵਾ। ਕਮ ਸੇ ਕਮ 25 ਤੋਂ 30 ਮਿੰਟ ਵਾਸਤੇ ਆਪਾਂ ਨੂੰ ਚੰਗੀ ਤਰ੍ਹਾਂ ਚਟਨੀ ਨੂੰ ਪਕਾਉਣਾ ਵਾ। ਇਹ ਦੇਖੋ, ਹੁਣ ਅਸੀਂ ਜੋ ਸਾਡੀ ਚਟਨੀ ਅੱਧੀ ਪੱਕ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਮੈਂ ਕਿਸਮਿਸ ਪਾ ਰਹੀ ਹਾਂ। ਤੁਸੀਂ ਜੋ ਤੁਹਾਨੂੰ ਡਰਾਈ ਫਰੂਟ ਦਾ ਪਸੰਦ ਪਾ ਸਕਦੇ ਹੋ। ਤੁਸੀਂ ਚਾਹੇ ਤਾਂ ਇਹਦੇ ਵਿੱਚ ਕਾਜੂ ਵੀ ਪਾ ਸਕਦੇ ਹੈਗੇ ਹੋ, ਮਗਜ਼ ਵੀ ਪਾ ਸਕਦੇ ਹੈਗੇ ਹੋ। ਜੋ ਤੁਹਾਨੂੰ ਡਰਾਈ ਫਰੂਟ ਪਸੰਦ ਹੈ ਤੁਸੀਂ ਪਾ ਸਕਦੇ ਹੈਗੇ ਹੋ। ਇਹ ਦੇਖੋ, ਸਾਡੀ ਜੋ ਚਟਨੀ ਹੈ ਉਹ ਗਾੜ੍ਹੀ ਹੋਣੀ ਸ਼ੁਰੂ ਹੋ ਚੁੱਕੀ ਹੈ। ਇਹ ਦੇਖੋ, ਆਪਾਂ ਇਸੇ ਤਰੀਕੇ ਨਾਲ ਇਹਨੂੰ 20 ਤੋਂ 25 ਮਿੰਟ ਵਾਸਤੇ ਪਕਾਵਾਂਗੇ। ਇਹ ਦੇਖੋ, ਹੁਣ ਸਾਡੀ ਚਟਨੀ ਹੈ ਜੋ ਪੱਕ ਚੁੱਕੀ ਹੈ। ਹੁਣ ਆਪਾਂ ਇਹਨਾਂ ਨੂੰ ਠੰਡੀ ਕਰਕੇ, ਇਹ ਦੇਖੋ ਠੰਡੀ ਹੋ ਚੁੱਕੀ ਹੈ ਸਾਡੀ ਚਟਨੀ, ਗਾੜ੍ਹੀ ਵੀ ਹੋ ਚੁੱਕੀ ਹੈ। ਇਹ ਦੇਖੋ, ਬਸ ਆਪਾਂ ਇੰਨੀ ਗਾੜ੍ਹੀ ਕਰਨਾ ਵੈ। ਤੁਸੀਂ ਕਲਰ ਦੇਖ ਸਕਦੇ ਹੋ ਚਟਨੀ ਦਾ ਕਿੰਨਾ ਵਧੀਆ ਕਲਰ ਆਇਆ ਵੈ। ਤੁਸੀਂ ਇਹਨੂੰ ਕਿਸੇ ਵੀ ਕੱਚ ਦੇ ਡੱਬੇ ਵਿੱਚ ਪਾ ਕੇ ਤੁਸੀਂ ਇਹਨੂੰ 1 ਸਾਲ ਵਾਸਤੇ ਵੀ ਸਟੋਰ ਕਰਕੇ ਰੱਖੋਗੇ ਤਾਂ ਬਿਲਕੁਲ ਖਰਾਬ ਨਹੀਂ ਹੋਏਗੀ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਡੱਬੇ ਵਿੱਚ ਪਾ ਦੇਣਾ ਵੈ ਅਤੇ ਇਹਨੂੰ ਫਰਿੱਜ ਵਿੱਚ ਇਹਨੂੰ ਰੱਖ ਦੇਣਾ। ਫਰੀਜ਼ਰ ਵਿੱਚ ਨਹੀਂ ਰੱਖਣਾ ਇਹਨੂੰ, ਫਰਿੱਜ ਵਿੱਚ ਰੱਖਣਾ ਵੈ ਅਤੇ ਇਹ ਬਿਲਕੁਲ ਇਸੇ ਤਰੀਕੇ ਨਾਲ ਰਹੇਗੀ। ਤੁਸੀਂ ਚਾਹੇ ਭੱਲੇ ਬਣਾਓ, ਚਾਟ ਪਾਪੜੀ ਬਣਾਓ, ਇਹ ਬਹੁਤ ਵਧੀਆ ਲੱਗਦੀ ਹੈ।
ਤੁਹਾਨੂੰ ਚਟਨੀ ਦੀ ਰੈਸਪੀ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਅਸੀਂ ਬਣਾ ਕੇ ਤਿਆਰ ਕਰਾਂਗੇ ਹਰੇ ਧਨੀਏ ਦੀ ਚਟਨੀ।
ਚਟਨੀ ਬਣਾ ਲਾਂਗੇ। ਇਹ ਦੇਖੋ, ਉਹਦੇ ਵਾਸਤੇ ਮੈਂ ਇੱਕ ਕੌਲੀ ਹਰਾ ਧਨੀਆ ਲਿੱਤਾ ਹੈ। ਮੈਂ ਫਰੈਸ਼ ਹਰਾ ਧਨੀਆ ਲਿੱਤਾ ਵੈ। ਇਹ ਦੇਖੋ, ਜਿਹਨੂੰ ਸਾਫ਼ ਕਰਕੇ ਆਪਾਂ ਧੋ ਕੇ ਆਪਾਂ ਇਹਦੇ ਵਿੱਚ ਪਾ ਲੈਣਾ ਵੈ। ਹੁਣ ਇਹਦੇ ਵਿੱਚ ਆਪਾਂ ਹਰੀ ਮਿਰਚ ਪਾ ਲਾਂਗੇ। ਮੈਂ 6 ਤੋਂ 7 ਇਹਦੇ ਵਿੱਚ ਹਰੀਆਂ ਮਿਰਚਾਂ ਪਾਈਆਂ ਨੇ, ਤਿੱਖੀ ਜੋ ਮਿਰਚ ਹੁੰਦੀ ਉਹ ਪਾਈ ਹੈ। ਅਤੇ ਮੈਂ ਇਹਦੇ ਵਿੱਚ ਛੋਟਾ ਜਿਹਾ ਪੀਸ ਅਦਰਕ ਦਾ ਵੀ ਪਾਇਆ ਵੈ ਅਤੇ 4 ਤੋਂ 5 ਲਸਣ ਦੀਆਂ ਜੋ ਤੁਰੀਆਂ ਹੁੰਦੀਆਂ ਨੇ ਉਹ ਵੀ ਪਾਈਆਂ ਨੇ। ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈਣਾ ਵੈ। ਮੈਂ 1 ਚਮਚ ਇਹਦੇ ਵਿੱਚ ਨਮਕ ਲਿੱਤਾ ਵੈ ਅਤੇ ਅੱਧੀ ਚਮਚ ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਲੈ ਲਾਂਗੇ, ਕਿਉਂਕਿ ਅਸੀਂ ਇਹਦੇ 'ਚ ਹਰੀ ਮਿਰਚ ਵੀ ਪਾਈ, ਇਸ ਕਰਕੇ ਲਾਲ ਮਿਰਚ ਅਸੀਂ ਘੱਟ ਲੈ ਰਹੇ ਹੈਗੇ ਹਾਂ। ਜੇ ਤੁਸੀਂ ਹਰੀ ਮਿਰਚ ਜ਼ਿਆਦਾ ਕਰ ਦਿੰਦੇ ਹੋ ਤਾਂ ਤੁਸੀਂ ਲਾਲ ਮਿਰਚ ਚਾਹੇ ਸਕਿਪ ਕਰ ਸਕਦੇ ਹੈਗੇ ਹੋ, ਤੁਸੀਂ ਸਿਰਫ ਹਰੀ ਮਿਰਚ ਵੀ ਪਾ ਸਕਦੇ ਹੈਗੇ ਹੋ। 1 ਚਮਚ ਮੈਂ ਇਹਦੇ ਵਿੱਚ ਚੀਨੀ ਪਾਈ ਹੈ। ਇਹਦੇ ਨਾਲ ਕੀ ਜੋ ਖੱਟਾ ਮਿੱਠਾ ਟੇਸਟ ਆਉਂਦਾ, ਬਹੁਤ ਵਧੀਆ ਲੱਗਦਾ ਵੈ। ਇਸ ਕਰਕੇ ਮੈਂ 1 ਚਮਚ ਇਹਦੇ ਵਿੱਚ ਚੀਨੀ ਪਾਈ ਹੈ ਅਤੇ 1 ਚਮਚ ਹੀ ਅਸੀਂ ਇਹਦੇ ਵਿੱਚ ਅਮਚੂਰ ਪਾਊਡਰ ਪਾਉਣਾ ਵੈ। ਤੁਸੀਂ ਇਹਦੀ ਜਗ੍ਹਾ 'ਤੇ ਅਨਾਰਦਾਨਾ ਵੀ ਪਾ ਸਕਦੇ ਹੈਗੇ ਹੋ। ਅਤੇ ਥੋੜ੍ਹਾ ਜਿਹਾ ਅਸੀਂ ਇਹਦੇ 'ਚ ਪਾਣੀ ਪਾ ਦੇਣਾ ਵੈ। ਅਤੇ ਹੁਣ ਅਸੀਂ ਇਹਦੇ ਵਿੱਚ 2 ਤੋਂ 3 ਪਿਆਜ਼ ਅਸੀਂ ਇਹਦੇ ਵਿੱਚ ਪਾ ਦਾਂਗੇ। ਕੱਟ ਕੱਟ ਆਪਾਂ ਜੋ ਆਪਣਾ ਪਿਆਜ਼ਾਂ ਨੂੰ ਕੱਟ ਕੇ ਪਾ ਦਾਂਗੇ, ਤੁਸੀਂ ਰਫਲੀ ਕੱਟ ਕਰਕੇ ਵੀ ਪਾ ਸਕਦੇ ਹੈਗੇ ਹੋ। ਮੈਂ 2 ਪਿਆਜ਼ ਲਿੱਤੇ ਨੇ, ਜਿਨ੍ਹਾਂ ਨੂੰ ਮੈਂ ਇਸ ਤਰ੍ਹਾਂ ਕੱਟ ਕੇ ਪਾ ਦਿੱਤਾ ਵੈ। ਹੁਣ ਆਪਾਂ ਸਾਰਿਆਂ ਨੂੰ ਮਿਕਸੀ ਵਿੱਚ ਚੰਗੀ ਤਰੀਕੇ ਨਾਲ ਬਰੀਕ ਪੀਸ ਲੈਣਾ ਵਾ ਆਪਾਂ ਇਹਨੂੰ। ਇਹ ਦੇਖੋ, ਆਪਾਂ ਇਹਨੂੰ ਬਰੀਕ ਪੀਸ ਲੈਣਾ। ਇਹ ਦੇਖੋ, ਸਾਡੇ ਜੋ ਚਟਨੀ ਹੈ ਪੀਸੀ ਜਾ ਚੁੱਕੀ ਹੈ। ਕਿੰਨੀ ਵਧੀਆ ਸਾਡੀ ਪੀਸੀ ਗਈ ਹੈ। ਅਸੀਂ ਬਿਲਕੁਲ ਬਾਰੀਕ ਪੀਸਿਆ ਇਹਨੂੰ। ਇਹ ਦੇਖੋ, ਸੋ ਸਾਡੀ ਚਟਨੀ ਆ ਬਣ ਕੇ ਤਿਆਰ ਹੋ ਚੁੱਕੀ ਹੈ।
ਕਲਰ ਵੀ ਦੇਖੋ ਸਕਦੇ ਹੋ ਕਿੰਨਾ
ਵਧੀਆ ਆਇਆ ਵੈ। ਹੁਣ ਅਸੀਂ ਇਹਨੂੰ ਵੀ ਸਟੋਰ ਕਰਕੇ ਰੱਖ ਲਾਂਗੇ, ਪਰ ਇਹ ਜ਼ਿਆਦਾ ਦੇਰ ਵਾਸਤੇ ਸਟੋਰ ਨਹੀਂ ਹੁੰਦੀ ਹੈਗੀ ਹੈ। ਇਹਨੂੰ ਤੁਸੀਂ ਇੱਕ ਹਫ਼ਤੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਪਰ ਜੋ ਇਮਲੀ ਦੀ ਚਟਨੀ ਹੈ, ਤੁਸੀਂ ਉਹਨੂੰ ਇੱਕ ਸਾਲ ਭਰ ਤੱਕ ਵੀ ਰੱਖੋਗੇ, ਖਰਾਬ ਨਹੀਂ ਹੁੰਦੀ ਹੈਗੀ ਹੈ। ਜੋ ਫਰੈਸ਼ ਧਨੀਏ ਦੀ ਚਟਨੀ ਹੁੰਦੀ ਹੈ, ਤੁਸੀਂ ਇਹਨੂੰ ਸਿਰਫ ਇੱਕ ਹਫ਼ਤੇ ਵਾਸਤੇ ਰੱਖ ਸਕਦੇ ਹੈਗੇ ਹੋ। ਤੁਹਾਨੂੰ ਮੇਰੀ ਚਟਨੀ ਦੀ ਰੈਸਪੀ ਕਿੱਦਾਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। Thank you.